ਸਸਿਕਾ ਜੀ ਨਮਸਕਾਰ ਜੀ ਤੁਹਾਡੇ ਰੂਬਰੂ ਆ ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ ਚਾਹੇ ਸਿੱਖ ਧਰਮ ਦਾ ਪ੍ਰੋਗਰਾਮ ਹੋਵੇ ਚਾਹੇ Hindu ਧਰਮ ਦਾ ਪ੍ਰੋਗਰਾਮ ਹੋਵੇ ਚਾਹੇ Christian ਧਰਮ ਦਾ ਪ੍ਰੋਗਰਾਮ ਹੋਵੇ ਕੋਈ ਵੀ ਅਫਸਰ ਕੋਤਾਈ ਵਰਤਦਾ ਹੈ ਤੇ ਉਹ ਹਰ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ ਅੱਜ ਮੈਂ ਦੇਖਿਆ ਨਗਰ ਕੀਰਤਨ ਨਿਕਲ ਰਿਆ ਸੀ ਰਾਹ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਪਏ ਸੀ ਜਦੋਂ ਇੱਕ ਵੀਡੀਓ ਇੱਕ ਅਕਾਲੀ ਆ ਕੋ ਗਾਂਵ ਦੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਉਹ ਬੜਾ ਬੋਲ ਰਿਹਾ ਸੀ ਵੀ ਐਮਐਲਏ ਦਾ ਰੋਲ ਐਮਐਲਏ ਦਾ ਮੈਂ ਦੱਸਣਾ ਚਾਹੁੰਨਾ ਕਿਉਂਕਿ ਇਹ ਲੋਕ ਜਿਹੜੇ ਨੇ ਨਾ ਇੱਕ ਘਟੀਆਂ ਮਾਨਸਿਕਤਾ ਵਾਲੇ ਹੁੰਦੇ ਨੇ ਇਹਨਾਂ ਨੂੰ ਹਰ ਕੰਮ ਦੇ ਵਿੱਚ ਸਿਆਸਤ ਚਾਹੀਦੀ ਹੁੰਦੀ ਆ ਇਹ ਨਗਰ ਨਿਗਮ ਦਾ ਕੰਮ ਹੈ ਤੇ ਸਾਰੇ ਬਟਾਲੇ ਦੇ ਲੋਕ ਬੇਪਾ ਜਾਣਦੇ ਨੇ ਵੀ ਇਸ ਟਾਈਮ ਨਗਰ ਨਿਗਮ ਕਿਹਨਾਂ ਦੇ ਹੱਥ 'ਚ ਆ ਤੇ ਕਿਹਨਾਂ ਦਾ ਫਰਜ਼ ਬਣਦਾ ਮੇਰੇ ਕੋਲ ਤੇ 8 ਘੰਟੇ ਹੋ ਗਏ ਹੋਣਗੇ ਤੁਹਾਡੀ ਵੀਡੀਓ ਇਹਨੂੰ ਪਰ ਇਹ 8 ਘੰਟਿਆਂ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ 4 ਘੰਟਿਆਂ ਬਾਅਦ ਹੀ ਮੈਂ ਅਫਸਰ ਜਿਨ੍ਹਾਂ ਨੇ ਕਤਾਈ ਕੀਤੀ ਸਸਪੈਂਡ ਕਰਕੇ ਰੱਖ ਦਿੱਤੇ ਔਰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਨਗਰ ਨਿਕਮ ਦੇ ਗਾਵ ਵਤੂ ਜਿਹੜੇ ਬੈਠੇ ਨੇ ਉੱਥੇ ਜਿਹੜੇ ਆਪਣੇ ਆਪ ਨੂੰ ਬੜੇ ਜ਼ਿੰਮੇਵਾਰ ਸਮਝਦੇ ਨੇ ਔਰ ਹਰ ਹਮੇਸ਼ਾ ਗੱਲ ਕਰਦੇ ਨੇ ਲੋਕਾਂ ਨੂੰ ਗਮਰਾਹ ਕਰਨ ਦੀ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਵੀ ਕੰਮ ਕਰ ਲਈ ਔਰ ਜੇ ਆਪਾਂ ਜ਼ਿੰਮੇਵਾਰੀਆਂ ਤੇ ਕੰਮ ਨਾ ਨਾ ਕਰਾਂਗੇ ਤੇ ਲੋਕਾਂ ਨੂੰ ਭਰੀ ਭਾਂਤ ਪਤਾ ਵੀ ਕੌਣ ਸਿਆਸਤ ਕਰ ਰਿਹਾ ਤੇ ਕੌਣ ਕੰਮ ਕਰ ਰਿਹਾ ਸੋ ਹੁਣ ਫਸਲਾ ਫੇਰ ਮੇਰੇ ਲੋਕਾਂ ਦੇ ਹੱਥ 'ਚ ਆ ਔਰ ਮੈਂ ਇੱਕ ਗੱਲ ਹੋਰ ਨਾਲ ਕਹਦੇ ਆ ਮੇਰੇ ਲੋਕਾਂ ਨਾਲ ਛੋਟੇ ਛੋਟੇ ਕਮਾਲੀ ਮੈਨੂੰ ਪਤਾ ਲੱਗਾ ਵੀ ਕਈ ਅਫਸਰ ਬਾਰ ਬਾਰ ਜਾਣਬੁੱਝ ਕੇ ਗੇੜੇ ਮਰਵਾਉਂਦੇ ਨੇ ਚੱਕਰ ਮਰਵਾਉਂਦੇ ਨੇ ਉਹਨਾਂ ਨੂੰ ਖੱਜਲ ਖਵਾਰ ਕਰਦੇ ਨੇ ਮੈਂ ਫੇਰ ਲੋਕਾਂ ਨੂੰ ਦੱਸਣਾ ਚਾਹਨਾ ਆਪਣੇ ਬਟਾਲੇ ਦੇ ਲੋਕਾਂ ਨੇ ਮੈਨੂੰ ਚੁਣਿਆ ਮੈਂ ਦੱਸਣਾ ਚਾਹਨਾ ਮੈਂ ਰੋਜ਼ ਸਵੇਰੇ ਲੋਕਾਂ ਦੇ ਦਰਬਾਰ 'ਚ ਬੈਠਾ ਹੁੰਨਾ ਮੈਨੂੰ ਰੋਜ਼ ਕੋਈ ਵੀ ਕੰਮ ਹੁੰਦਾ ਲੋਕ ਆ ਕੇ ਮਿਲਦੇ ਨੇ ਜਿਨ੍ਹਾਂ ਨੂੰ ਵੀ ਕੋਈ ਤੁਹਾਨੂੰ ਲੱਗਦਾ ਵੀ ਬਾਰ ਬਾਰ ਚੱਕਰ ਮਰਵਾਉਂਦੇ ਨੇ ਅਫਸਰ ਤੇ ਮੇਰੇ ਕੋਲ ਬੇਚੇਚਕ ਆਓ ਕਿਸੇ ਵੀ ਇਹ ਨਹੀਂ ਵੀ ਕੋਈ ਸ਼ਫਾਰਸ ਲਬਣੀ ਆ ਸਿੱਧੇ ਆਓ ਕੋਈ ਵੀ ਆਕੇ ਮੈਨੂੰ ਆਪਣੀ ਜਿਹੜੀ ਇਹ ਕੰਮ ਮਜਬੂਰੀ ਦੱਸ ਸਕਦਾ ਔਰ ਮੈਂ ਉਹਦੇ ਨਾਲ ਖਲੋਤਾ ਹੈ ਜਿਹੜਾ ਵੀ ਮੇਰੇ ਲੋਕਾਂ ਨੂੰ ਖਰਾਬ ਕਰੂਗਾ ਮੈਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਖਲੋਤਾ ਫਿਰ ਠੀਕ ਹੈ ਜਿਹੜਾ ਗਲਤੀ ਕਰੂਗਾ ਉਹਦਾ ਖਮਿਆ ਜਾਣਾ ਭੁਗਤਣਾ ਪਊਗਾ ਧੰਨਵਾਦ